ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਗਗਨ ਦਮਾਮਾ ਬਾਜਿਆ, ਭਾਗ ਪੰਜਵਾਂ। ਇੱਕ ਕਰੇਲਾ ਦੂਜਾ ਨਿੰਮ 'ਤੇ ਚੜ੍ਹਿਆ। ਪਹਿਲਾਂ ਹੀ ਫਿਟਕਣੀਆਂ ਦਾ ਫੇੜ ਸੀ ਮੋਤੀ। ਏਧਰ ਜਦੋਂ ਤੋਂ ਰਾਣੋ ਨੇ ਉਸ ਨਾਲ ਪੱਕੀ ਨਾਮਿਲਵਰਤਨ ਕੀਤੀ, ਨਿਰਾ ਪੂਰਾ ਕਲਾਂ ਦਾ ਅਵਤਾਰ ਹੀ ਦਿਖਾਈ ਦੇਣ ਲੱਗਿਆ। ਜਿਵੇਂ ਵੀ ਵੇਖੋ, ਕੁੜਿਆ ਖਿਝਿਆ ਰਹਿੰਦਾ। ਸੱਚੀ ਗੱਲ ਕਹੋ ਤਾਂ ਪੁੱਠੀ ਸਮਝਦਾ, ਬੇਮਤਲਬ ਹੀ ਰਾਹ ਜਾਂਦਿਆਂ ਨਾਲ ਖੈਬੜ ਪੈਂਦਾ। ਰੋਜ਼ ਹੀ ਕਿਸੇ ਨਾ ਕਿਸੇ ਨਾਲ ਢੂਹੀ-ਪਟੂਹੀ ਲਾਈ ਰੱਖਦਾ। ਮਾੜੀ ਜਿਹੀ ਵੀ ਜੇ ਕਿਸੇ ਨੇ ਉਸ ਦੀ ਗੱਲ ਉਥਾਲੀ ਕਿ ਮੋਤੀ ਛੀਂ ਖੋਖਰ ਹੋ ਕੇ ਸਿਰ ਦੇ ਵਾਲਾਂ ਨੂੰ ਆਉਂਦਾ। ਇੱਥੋਂ ਤੱਕ ਕਿ ਆਪਣੇ ਯਾਰਾਂ-ਦੋਸਤਾਂ ਦੀ ਗੱਲ ਨੂੰ ਵੀ ਉਹ ਨਾ ਸੁਹਾਉਂਦਾ। ਹਾਸੇ ਭਾਣੇ ਵੀ ਜੇ ਕੋਈ ਰਤਾ ਉੱਚੀ-ਨੀਵੀਂ ਆਖ ਬੈਠੇ ਤਾਂ ਜੋ ਕੁਝ ਵੀ ਮੋਤੀ ਦੇ ਹੱਥ ਆਉਂਦਾ, ਅੰਨ੍ਹੇਵਾਹ ਠਹਿ ਮਾਰਦਾ। ਜਿੰਨੇ ਮੂੰਹ ਓਨੀਆਂ ਗੱਲਾਂ। ਕੋਈ ਆਖਦਾ ਮੋਤੀ ਉੱਤੇ ਕਿਸੇ ਜਿੰਨ-ਭੂਤ ਦਾ ਸਾਇਆ ਏ, ਤਾਂ ਕਿਸੇ ਦੇ ਖ਼ਿਆਲ ਵਿੱਚ ਇਹ ਸਭ ਮੋਤੀ ਦੀ ਮਾਂ ਦਾ ਕਸੂਰ ਸੀ, ਜਿਸ ਨੇ ਪੁੱਛ-ਪੁੱਛ ਕਰਕੇ ਮੁੰਡੇ ਦਾ ਨਾਸ ਮਾਰ ਛੱਡਿਆ ਸੀ। ਹੋਰ ਤਾਂ ਹੋਰ ਉਸ ਦੀ ਮਿੱਤਰ-ਮੰਡਲੀ ਦਾ ਵੀ ਦਾਇਰਾ ਦਿਨੋਂ-ਦਿਨ ਚੌੜਾ ਹੋਣ ਲੱਗ ਪਿਆ। ਜਿਨ੍ਹਾਂ ਨਾਲ ਮੋਤੀ ਦੇ ਮੂੰਹ ਦੀ ਗਰਾਹੀ ਸਾਂਝੀ ਸੀ, ਉਹ ਵੀ ਉਸ ਤੋਂ ਇੰਜ ਡਰਦੇ ਜਿਵੇਂ ਬਘਿਆੜ ਤੋਂ ਭੇਡ, ਜੋ ਇਹ ਭੂਤਰਿਆ ਹੋਇਆ ਸਾਹਣ ਮਸਾਂ ਕਿਸੇ ਦਿਨ ਕਚੂੰਬਰ ਹੀ ਕੱਢ ਸੁੱਟਦਾ ਹੋਵੇ। ਮੁੰਡਿਆਂ ਨਾਲੋਂ ਵੀ ਵੱਧ ਉਹਨਾਂ ਦੇ ਮਾਪਿਆਂ ਨੂੰ ਹੌਲ ਪੈਣ ਲੱਗੇ ਕਿ ਉਹਨਾਂ ਦੀ ਲੱਗਦੀ ਵਾਹ ਉਹਨਾਂ ਨੂੰ ਮੋਤੀ ਦੇ ਸਾਥ ਤੋਂ ਵਰਜਣਾ ਸ਼ੁਰੂ ਕਰ ਦਿੱਤਾ। ਪਰ ਮੋਤੀ ਬਜਾਏ ਇਸ ਦੇ ਕਿ ਆਪਣੇ ਵਿਤਾਰੇ ਵਿੱਚ ਕੁਝ ਤਬਦੀਲੀ ਲਿਆਉਣ ਦੀ ਕੋਸ਼ਿਸ਼ ਕਰਦਾ, ਸਗੋਂ ਦੋਸਤਾਂ-ਮਿੱਤਰਾਂ ਦੀ ਇਸ ਬੇਵਫ਼ਾਈ ਤੋਂ ਹੋਰ ਵਧੇਰੇ ਚਿੜ ਗਿਆ। ਮੁੰਡੇ, ਜਿਨ੍ਹਾਂ ਉੱਤੇ ਹਕੂਮਤ ਕਰਨੀ ਸ਼ਾਇਦ ਉਹ ਆਪਣਾ ਜਮਾਂਦਰੂ ਹੱਕ ਸਮਝਦਾ ਸੀ, ਜਦੋਂ ਕਿਰਨ-ਮਕਿਰਨੀ ਹੋਣ ਲੱਗੇ ਤਾਂ ਉਹ ਗੁੱਸੇ ਵਿੱਚ ਦੰਦੀਆਂ ਕਚੀਚ-ਕਚੀਚ ਕੇ, ਮੂਠਾਂ ਵੱਟ ਕੇ ਦਿਲ ਵਿੱਚ ਆਖਦਾ, "ਇਹਨਾਂ ਦੀ ਇੰਨੀ ਜੁਰਤ, ਜਿਨ੍ਹਾਂ ਨੂੰ ਏਡੀ ਮਿਹਨਤ ਨਾਲ ਮੈਂ ਨਿਸ਼ਾਨੇਬਾਜ਼ੀ ਦਾ ਹੁਨਰ ਸਿਖਾਇਆ ਤੇ ਨਵੀਆਂ ਤੋਂ ਨਵੀਆਂ ਖੇਡਾਂ ਦੀ ਜਾਂਚ ਦੱਸੀ, ਇਹ ਕਮੀਨੇ ਅੱਜ ਆਪਣੇ ਆਪ ਨੂੰ ਵੱਡੇ ਸ਼ਰੀਫ਼ਜ਼ਾਦੇ ਤੇ ਮੈਨੂੰ ਲੁੱਚਾ-ਲਫੰਗਾ ਸਮਝਣ ਲੱਗ ਪਏ ਨੇ। ਅੱਛਾ, ਫੇਰ ਕੀ ਹੋਇਆ? ਮੈਨੂੰ ਵੀ ਸੁਆਣੀ ਨੇ ਨਹੀਂ, ਕੁੱਤੀ ਨੇ ਜੰਮਿਆ ਏ, ਜੇ ਇੱਕ ਪਾਸੋਂ ਗਿਣ-ਗਿਣ ਕੇ ਬਦਲੇ ਨਾ ਲਵਾਂ।" ਠੀਕ ਹੀ ਮੋਤੀ ਨੂੰ ਸੁਆਣੀ ਨੇ ਹੀ ਜੰਮਿਆ ਸੀ, ਪਰ ਸ਼ਾਇਦ ਮੋਤੀ ਨੇ ਇਸ ਗੱਲ ਵਿੱਚ ਕਦੀ ਧਿਆਨ ਨਾ ਦਿੱਤਾ ਕਿ ਉਸ ਨੂੰ ਜੰਮਣ ਵਾਲੀ ਨਾਲ ਇਹਨੀਂ ਦਿਨੀਂ ਕੁੱਤਿਆਂ ਨਾਲੋਂ ਘੱਟ ਨਹੀਂ ਸੀ ਬੀਤ ਰਹੀ। ਉਲਾਂਭੇ ਦੇਣ ਵਾਲਿਆਂ ਦੀ ਤੇ ਦੁਰ ਫਿੱਟੇ ਆਖਣ ਵਾਲਿਆਂ ਦੀ ਲਾਮ-ਡੋਰੀ ਅਕਸਰ ਉਸ ਦੇ ਬੂਹੇ ਅੱਗੇ ਵੱਜੀ ਰਹਿੰਦੀ। ਤਾਰੋ ਉਲਾਂਭੇ ਦੇਣ ਵਾਲਿਆਂ ਦੇ ਪੈਰੀਂ ਪੈ ਕੇ ਉਹਨਾਂ ਦਾ ਗੁੱਸਾ ਠੰਡਾ ਕਰਦੀ ਤੇ ਮਗਰੋਂ ਅੰਦਰੀਂ ਵੜ ਕੇ ਪੇਟ ਵਿੱਚ ਮੁੱਕੀਆਂ ਮਾਰ-ਮਾਰ ਕੇ ਕਿਸਮਤ ਨੂੰ ਕੋਸਦੀ ਰਹਿੰਦੀ। ਨਤੀਜੇ ਦੇ ਤੌਰ 'ਤੇ ਉਸ ਦਾ ਸੈਣੀ ਵਰਗਾ ਸਰੀਰ ਸੁੱਕ-ਸੁੱਕ ਕੇ ਭੂੰਗੜੀ ਜਿਹਾ ਹੋ ਗਿਆ।
ਭੁੱਲੇ-ਚੂਕੇ ਵੀ ਕਦੇ ਪੁੱਤਰ ਦੇ ਸਾਹਵੇਂ ਉਵਾਸਰ ਬਹਿੰਦੀ ਤਾਂ ਉਲਟਾ ਲੈਣੇ ਦੇ ਦੇਣੇ ਪੈ ਜਾਂਦੇ ਉਸਨੂੰ। ਆਖੇ ਤਾਂ ਪੁੱਤਰ ਨੂੰ ਝਾੜ-ਝੰਬ ਦਾ ਇਰਾਦਾ ਬਣਾਈ ਬੈਠੀ ਰਹਿੰਦੀ, ਆਖੇ ਉਲਟਾ ਉਸ ਅੱਗੇ ਵਾਸਤੇ ਪਾਉਣ ਲੱਗ ਪੈਂਦੀ, "ਵੇ ਪੁੱਤਰਾ, ਤੈਨੂੰ ਵਾਸਤਾ ਈ ਰੱਬ ਦਾ, ਹੋਰ ਨਾ ਕੋਈ ਕਾਰਾ ਕਰ ਬੈਠੀਂ। ਉਹ ਜਾਣੇ, ਜੋ ਜੀ ਆਵੀ ਪਿਆ ਕਰ। ਮੈਂ ਨਹੀਂ ਤੈਨੂੰ ਅਲਫ਼ੋਂ ਬੇ ਆਖਦੀ।" ਬਸਤੀ ਵਾਲਿਆਂ ਦਾ ਕਹਿਣਾ ਕੋਈ ਗ਼ਲਤ ਜਾਂ ਅਤਿਕਥਨੀ ਨਹੀਂ ਸੀ ਕਿ ਉਹ ਮਾਂ ਨੇ ਹੀ ਪੁੱਤਰ ਨੂੰ ਚੌੜ ਕਰ ਛੱਡਿਆ ਏ, ਜਿਹੜੀ ਸਭ ਕੁਝ ਜਾਣਦੀ-ਸਮਝਦੀ ਹੋਈ ਵੀ ਮੋਤੀ ਨੂੰ ਫੁੱਲਦੀ ਨਹੀਂ ਸੀ ਲੈਂਦੀ। ਪਰ ਬਦਨਸੀਬ ਤਾਰੂ ਕਿਸ ਨੂੰ ਦਿਲ ਚੀਰ ਕੇ ਦਿਖਾਵੇ ਕਿ ਪੁੱਤਰ ਦੇ ਵਿਰੁੱਧ ਹੋਠਾਂ ਤੀਕ ਭਰੀ ਝਲਕਦੀ ਹੋਣ 'ਤੇ ਵੀ ਕਿਉਂ ਉਸ ਦੇ ਸਾਹਮਣੇ ਭਿੱਜੀ ਬਿੱਲੀ ਬਣ ਕੇ ਰਹਿ ਜਾਂਦੀ ਸੀ। ਲੋਕਾਂ ਨੂੰ ਇਸ ਗੱਲ ਦਾ ਕੀ ਪਤਾ ਜਿਹੜੇ ਗਿੱਠ-ਗਿੱਠ ਲੰਮੇ ਕਿੱਲ ਪੁੱਤਰ ਨੇ ਮਾਂ ਦੀ ਜੀਭ ਵਿੱਚ ਠੋਕ ਰੱਖੇ ਸਨ। ਮਾਂ-ਪੁੱਤਰ ਦਾ ਮਾਮਲਾ ਤਾਂ ਖ਼ੈਰ ਗਰੋਗੀ ਮਾਮਲਾ ਸੀ। ਪੁੱਤਰ ਜੇ ਮਾਨਸ ਗੰਧ ਮਾਨਸ ਗੰਧ ਆਖ ਦਿਲ ਹੌਲਾ ਕਰ ਲੈਂਦਾ ਤਾਂ ਮਾਂ ਅਕਲਵਾਜੇ ਬੈਠੀ ਬੁਸਕ-ਬੁਸਕ ਕੇ। ਪਰ ਮੋਤੀ ਉਸ ਵਿਅਕਤੀ ਉੱਤੇ ਕੀਕਣ ਦਿਲ ਦਾ ਗੁੱਫਰ ਕੱਢੇ, ਜਿਸ ਦੇ ਵਿਰੁੱਧ ਸ਼ਿਕਵਿਆਂ-ਰੋਸਿਆਂ ਦੇ ਅੰਬਾਰ ਉਸਾਰੀ ਬੈਠਾ ਸੀ ਆਪਣੇ ਅੰਦਰ। ਡਾਢਾ ਹੀ ਤਰਲੋ-ਮੱਛੀ ਹੋ ਰਿਹਾ ਸੀ ਉਹ ਉਸ ਚਤੂਕੜੀ ਜਿਹੀ ਕੁੜੀ ਉੱਤੇ, ਜਿਹੜੀ ਕੁਝ ਸਮਾਂ ਪਹਿਲਾਂ ਜੇ ਉਸ ਦੇ ਸਾਹੀ ਜੀਂਦੀ ਸੀ, ਅੱਜ ਉਸ ਨਾਲ ਜ਼ਬਾਨ ਤੱਕ ਸਾਂਝੀ ਦਾ ਵੀ ਰਵਾਦਾਰ ਨਹੀਂ ਸੀ। ਅਖਾਣ ਹੈ ਕਿ ਅੰਨ ਗਿੱਝੇ ਨੂੰ ਗਿਝਾਈਏ ਨਾ, ਜੇ ਗਿੱਝੇ ਦਾ ਭੁੱਲ ਗਵਾਈਏ ਨਾ। ਮੋਤੀ ਨੂੰ ਕੁਝ ਓਦਾਂ ਦਾ ਹੀ ਗੇਜ ਜਿਹੀ ਪੈ ਗਈ ਸੀ ਰਾਣੋ ਬਾਰੇ। ਜਦੋਂ ਕਦੀ ਦੋਹਾਂ ਵਿੱਚ ਲੜਾਈ-ਝਗੜਾ ਹੋ ਜਾਂਦਾ ਤਾਂ ਮਗਰੋਂ ਛੇਤੀ ਹੀ ਰਾਜ਼ੀਨਾਮਾ ਵੀ ਹੋ ਜਾਇਆ ਕਰਦਾ ਸੀ ਹੁੰਦਾ, ਮੋਤੀ ਦੇ ਕੇਵਲ ਇਤਨਾ ਕੁ ਆਖਣ ਨਾਲ, "ਰਾਣੋ, ਮੈਨੂੰ ਮੁਆਫ਼ ਕਰ ਦੇ, ਮੈਂ ਤੇਰੇ ਨਾਲ ਵਧੀਕੀ ਕੀਤੀ।" ਵਧੀਕੀ ਹੁੰਦੀ ਵੀ ਤਾਂ ਹਰ ਵੇਰ ਮੋਤੀ ਵੱਲੋਂ ਹੀ ਸੀ। ਪਰ ਐਤਕਾਂ ਤਾਂ ਮੋਤੀ ਨੇ ਆਪਣੇ ਜਾਣੇ ਐਸੀ ਕੋਈ ਵੀ ਵਧੀਕੀ ਨਹੀਂ ਸੀ ਕੀਤੀ ਰਾਣੋ ਨਾਲ। ਨਾ ਉਸ ਨੇ ਉਸ ਦੀ ਗੁੱਤ ਨੂੰ ਬੁਲਾਵਾ ਦਿੱਤਾ ਸੀ ਤੇ ਨਾ ਹੀ ਧੌਲ ਧਾਫਾ ਮਾਰਿਆ ਸੀ। ਨਾ ਹੀ ਉਸ ਨੇ ਉਸ ਨੂੰ ਕੋਈ ਅਬਾ-ਤਬਾ ਬੋਲਿਆ ਸੀ। ਫਿਰ ਕਿਉਂ ਇਹ ਹੰਕਾਰਨ ਕੁੜੀ ਨੱਕ 'ਚ ਮਿਰਚਾਂ ਡੇਕਦੀ ਫਿਰਦੀ ਹੈ? ਕੀ ਰਾਣੋ ਚਾਹੁੰਦੀ ਹੈ ਕਿ ਬਿਨਾਂ ਕਸੂਰੋਂ ਹੀ ਉਹ ਉਸ ਤੋਂ ਮਾਫ਼ੀ ਮੰਗੇ? ਮੇਰੀ ਜੁੱਤੀ ਮਾਫ਼ੀ ਮੰਗਦੀ ਹੈ। ਤਦ ਮੋਤੀ ਸਹੁੰ-ਸਗੰਧ ਵਰਗੀ ਪੱਕਾਈ ਨਾਲ ਦਿਲ ਵਿੱਚ ਠਾਣ ਲੈਂਦਾ, ਮੈਨੂੰ ਕੀ ਪਰਵਾਹ ਹੈ ਉਸ ਸਿਰਮੁੰਨੀ ਦੀ, ਨਹੀਂ ਬੋਲਦੀ ਤਾਂ ਨਿੱਝ ਨਾ ਬੋਲੇ।
ਜਿੱਥੇ ਕੁੱਕੜ ਨਹੀਂ ਹੋਵੇਗਾ, ਉੱਥੇ ਪ੍ਰਭਾਤ ਨਹੀਂ ਹੋਵੇਗੀ। ਇਹੋ ਤਾਂ ਮੋਤੀ ਲਈ ਸਭ ਤੋਂ ਵੱਡੀ ਪਰੇਸ਼ਾਨੀ ਵਾਲੀ ਗੱਲ ਸੀ ਕਿ ਦਿਲ ਵਿੱਚ ਠਾਨੀ ਹੋਈ ਗੱਲ ਨੂੰ ਜਦੋਂ ਨਿਭਾਉਣ ਦਾ ਵਕਤ ਆਉਂਦਾ ਤਾਂ ਉਸ ਦੀ ਦ੍ਰਿੜ੍ਹਤਾ ਦੇ ਕਦਮ ਲੜਖੜਾਉਣ ਲੱਗ ਪੈਂਦੇ। ਖ਼ਾਸ ਕਰਕੇ ਉਸ ਮੌਕੇ 'ਤੇ ਮੋਤੀ ਉੱਤੇ ਕੁਝ ਪਾਗਲਪਣਾ ਜਿਹਾ ਹੀ ਸਵਾਰ ਹੋ ਜਾਂਦਾ, ਜਦੋਂ ਆਉਂਦੀ-ਜਾਂਦੀ ਰਾਣੋ ਨਾਲ ਉਸ ਦਾ ਸਾਹਮਣਾ ਹੋ ਜਾਂਦਾ ਤੇ ਜਦੋਂ ਰਾਣੋ ਇੰਜ ਹੁਲਾਰੇ ਨਾਲ ਮੂੰਹ ਮੋੜ ਕੇ ਲੰਘ ਜਾਂਦੀ, ਜਿਵੇਂ ਜਾਣ ਕੇ ਮੋਤੀ ਨੂੰ ਚਿੜਾਉਣਾ ਚਾਹੁੰਦੀ ਹੋਵੇ। ਬਹੁਤ ਸਮਝਾਇਆ ਮੋਤੀ ਨੇ ਆਪਣੇ ਆਪ ਨੂੰ, ਬਥੇਰੀ ਕੋਸ਼ਿਸ਼ ਕੀਤੀ ਉਸ ਨੇ ਜੇ ਦੋ ਕੌਡਾਂ ਦੀ ਇਸ ਭਚੂਨੀ ਵੱਲ ਉਹ ਤਦ ਤੀਕ ਅੱਖ ਉਠਾ ਕੇ ਨਹੀਂ ਤੱਕੇਗਾ, ਜਦ ਤੀਕ ਰਾਣੋ ਗਿੜਗਿੜਾ ਕੇ ਆਪਣੀ ਹਮਾਕਤ ਦੀ ਭੁੱਲ ਉਸ ਪਾਸੋਂ ਨਹੀਂ ਬਖ਼ਸ਼ ਆਉਂਦੀ, ਭਾਵੇਂ ਵਰ੍ਹੇ-ਛਮਾਹੀਆਂ ਹੀ ਕਿਉਂ ਨਾ ਬੀਤ ਜਾਣ। ਪਰ ਵਰ੍ਹੇ-ਛਮਾਹੀਆਂ ਕਿਸ ਦੀ ਮਾਂ ਦੇ? ਇਸੇ ਤਾਂ ਘੜੀਆਂ ਪਲ ਬੀਤਣੇ ਮੁਸ਼ਕਲ ਹੋ ਉੱਠੇ ਸਨ ਮੋਤੀ ਲਈ। ਛੇਕੜ ਨੌਬਤ ਆ ਗਈ ਤੰਗ ਆਮਦ ਬਜੰਗ ਆਮਦ ਉੱਤੇ। ਮੋਤੀ ਨੇ ਇੱਕ ਦਿਨ ਚਾਣਚੱਕ ਹੀ ਇੱਕ ਨਵਾਂ ਫ਼ੈਸਲਾ ਕਰ ਲਿਆ। ਅੱਜ, ਹਾਂ ਹਾਂ, ਅੱਜ ਹੀ ਰਾਣੋ ਨਾਲ ਲਾਹ-ਪਾਅ ਕਰਨੀ ਹੋਵੇਗੀ ਤੇ ਹਰ ਹਾਲਤ ਵਿੱਚ, ਨਤੀਜਾ ਭਾਵੇਂ ਕੁਝ ਵੀ ਕਿਉਂ ਨਾ ਹੋਵੇ। ਮੋਤੀ ਨੂੰ ਪਤਾ ਸੀ ਕਿ ਰਾਣੋ ਇਹਨੀਂ ਦਿਨੀਂ ਕਾਫ਼ੀ ਚਿਰਾਕੀ ਸਕੂਲੋਂ ਮੁੜਿਆ ਕਰਦੀ ਸੀ, ਸ਼ਾਇਦ ਸਕੂਲ ਵਿੱਚ ਕੋਈ ਟਿਊਸ਼ਨ ਪੜ੍ਹਦੀ ਜਾਂ ਪੜ੍ਹਾਉਂਦੀ ਕਰਕੇ। ਅੱਜ ਮੋਤੀ ਰੋਜ਼ ਨਾਲੋਂ ਕੁਝ ਸਵਖਤੇ ਹੀ ਕੋਟ ਦੀ ਇੱਕ ਜੇਬ ਵਿੱਚ ਗੁਲੇਲ ਤੇ ਦੂਜੀ ਵਿੱਚ ਗੁਲੇਲੇ ਭਰ ਕੇ ਘਰੋਂ ਨਿਕਲਿਆ। ਅੱਜ ਸ਼ਾਮੀਂ ਉਸ ਨੇ ਸਕੂਲੋਂ ਮੁੜਦੀ ਰਾਣੋ ਨਾਲ ਲਾਹ-ਪਾਅ ਕਰਨੀ ਸੀ। ਘੱਟੋ-ਘੱਟ ਉਸ ਨੂੰ ਇਤਨੀ ਗੱਲ ਤਾਂ ਰਾਣੋ ਦੀ ਦ੍ਰਿਸ਼ਟੀਗੋਚਰ ਕਰਨੀ ਹੀ ਹੋਵੇਗੀ ਕਿ ਉਸ ਨੂੰ ਜੇ ਆਪਣੀ ਪੜ੍ਹਾਈ ਉੱਤੇ ਘਮੰਡ ਹੈ ਤਾਂ ਮੋਤੀ ਨੂੰ ਆਪਣੀ ਨਿਸ਼ਾਨੇਬਾਜ਼ੀ ਉੱਤੇ। ਸਵਾਰੇ ਅੱਜ ਕੋਈ ਭਗਵਾਨ ਹੀ ਮੋਤੀ ਦੇ ਮੱਥੇ ਲੱਗਾ ਸੀ ਕਿ ਸ਼ਿਕਾਰ ਲਈ ਉਸ ਨੂੰ ਕੋਈ ਬਹੁਤੀ ਦੌੜ-ਭੱਜ ਨਹੀਂ ਸੀ ਕਰਨੀ ਪਈ। ਸ਼ਾਮੀਂ ਜਦੋਂ ਉਹ ਆਪਣੇ ਨਿਸ਼ਚੇ ਵਕਤ 'ਤੇ ਮੁੜਿਆ ਤਾਂ ਸ਼ਿਕਾਰ ਕੀਤੇ ਹੋਏ ਜੰਗਲੀ ਕਬੂਤਰ ਤੇ ਘੁੱਗੀਆਂ ਅੱਧੀ ਦਰਜਨ ਦੇ ਲਗਭਗ ਉਸ ਦੇ ਹੱਥ ਵਿੱਚ ਮੌਜੂਦ ਸਨ, ਜਿਨ੍ਹਾਂ ਦੀਆਂ ਕੱਟੀਆਂ ਹੋਈਆਂ ਗਰਦਨਾਂ ਵਿੱਚੋਂ ਅਜੇ ਤੀਕ ਲਹੂ ਟਿਪਕ ਰਿਹਾ ਸੀ। ਮੋਤੀ ਨੂੰ ਬਹੁਤੀ ਉਡੀਕ ਨਹੀਂ ਕਰਨੀ ਪਈ। ਰੋਜ਼ ਵੇਲੇ ਵਕਤ ਹੀ ਰਾਣੋ ਨੂੰ ਬਸਤਾ ਇੱਕ ਨਾਲ ਲਾਈ ਤਿੱਖੇ-ਤਿੱਖੇ ਕਦਮੀਂ ਬਸਤੀ ਵੱਲ ਜਾਂਦਿਆਂ ਉਸ ਨੇ ਤੱਕਿਆ। ਰਾਣੋ ਤੇ ਮੋਤੀ ਵਿੱਚ ਜਦੋਂ ਇੱਕ ਅੱਧ ਪੈਲੀ ਦੀ ਵਿੱਥ ਰਹਿ ਗਈ ਤਾਂ ਆਪਣੇ ਥਾਂ ਤੋਂ ਥੋੜ੍ਹਾ ਅਗਾਂਹ ਵਧ ਕੇ ਉਸ ਆਵਾਜ਼ ਦਿੱਤੀ, "ਰਾਣੋ!" ਰਾਣੋ ਦੇ ਕਦਮ ਰੁਕ ਗਏ, ਪਰ ਆਮ ਕੁੜੀਆਂ ਵਾਂਗ ਉਹ ਡਰੀ ਨਹੀਂ, ਨਾ ਡਰਨ ਦਾ ਕਾਰਨ ਵੀ ਸੀ। ਇੱਕ ਤਾਂ ਰਾਣੋ ਮੁਟਿਆਰ ਨਹੀਂ, ਬਲਕਿ ਅਜੇ ਕਿਸ਼ੋਰ ਉਮਰ ਵਿੱਚ ਸੀ। ਦੂਜਾ ਆਵਾਜ਼ ਨੂੰ ਸ਼ਾਇਦ ਉਸ ਪਹਿਚਾਣ ਲਿਆ ਸੀ। ਇਸ ਤੋਂ ਪਹਿਲਾਂ ਕਿ ਇੱਧਰ-ਉੱਧਰ ਤੱਕ ਕੇ ਉਹ ਆਵਾਜ਼ ਦੇਣ ਵਾਲੇ ਦਾ ਜਾਇਜ਼ਾ ਲੈਂਦੀ, ਸ਼ਿਕਾਰ ਕੀਤੇ ਹੋਏ ਪੰਛੀਆਂ ਦਾ ਗੁੱਛਾ ਹੱਥ ਵਿੱਚ ਲਮਕਾਈ ਮੋਤੀ ਉਸ ਦੇ ਸਾਹਮਣੇ ਆ ਪੁੱਜਾ।
ਜਿਸ ਨੂੰ ਤੱਕਦਿਆਂ ਹੀ ਰਾਣੋ ਦੀਆਂ ਅੱਖਾਂ ਵਿੱਚ ਕ੍ਰੋਧ ਉੱਤਰ ਆਇਆ ਅਥਵਾ ਉਚੇਚੀ ਕੋਸ਼ਿਸ਼ ਨਾਲ ਅੱਖਾਂ ਵਿੱਚ ਕੁੜੱਤਣ ਭਰ ਕੇ ਉਹ ਮੋਤੀ ਵੱਲ ਤੱਕੀ ਤੇ ਜਿਉਂ ਹੀ ਉਸ ਦੀ ਨਜ਼ਰ ਮਾਰੇ ਹੋਏ ਪੰਛੀਆਂ ਉੱਤੇ ਪਈ ਕਿ ਉਸ ਦਾ ਕ੍ਰੋਧ ਪਹਿਲਾਂ ਜੇ ਬਣਾਵਟੀ ਵੀ ਸੀ ਤਾਂ ਵਾਸਤਵਿਕ ਬਣ ਗਿਆ, ਬਲਕਿ ਕ੍ਰੋਧ ਦੇ ਨਾਲ ਕੁਝ ਨਫ਼ਰਤ ਵੀ ਆ ਰਲੀ, ਕਾਰਨ ਸ਼ੁਰੂ ਤੋਂ ਹੀ ਉਹ ਤੇ ਉਸ ਦਾ ਪਰਿਵਾਰ ਮਾਸ ਤੋਂ ਸੂਪ ਵੱਟਦੇ ਸਨ। ਉਸੇ ਦੂਹਰੇ ਮਨੋਵਿਕਾਰ ਤੋਂ ਉਤੇਜਿਤ ਹੋ ਕੇ ਆਵਾਜ਼ ਨਿਕਲੀ ਰਾਣੋ ਦੇ ਮੂੰਹੋਂ, "ਤੂੰ ਆਵਾਜ਼ ਮਾਰੀ ਏ?" "ਆਹੋ।" "ਕਿਉਂ?" "ਕੁਝ ਗੱਲਾਂ ਕਰਨ ਦੀ ਸਲਾਹ ਏ ਅੱਜ ਤੇਰੇ ਨਾਲ।" "ਮੇਰੇ ਨਾਲ ਗੱਲਾਂ ਕਰਨ ਦਾ ਕੀ ਮਤਲਬ?" ਮੋਤੀ ਦੇ ਗੁੱਸੇ ਨੂੰ ਹੋਰ ਸ਼ਹਿ ਮਿਲ ਗਈ। "ਤੇਰੇ ਨਾਲ ਗੱਲਾਂ ਕਰਨ ਦਾ ਵੀ ਹੁਣ ਮੇਰਾ ਦਾਈ ਐ।" ਰਾਣੋ ਨੇ ਵਿੱਚੋਂ ਹੀ ਉਸ ਨੂੰ ਟੋਕ ਦਿੱਤਾ। "ਚੰਗੀ ਗੱਲ ਏ, ਤੇ ਮੈਂ ਵੀ ਕਰਨੀਆਂ ਏ ਤੇਰੇ ਨਾਲ ਕੁਝ ਗੱਲਾਂ।" ਮੋਤੀ ਦਾ ਕ੍ਰੋਧ ਕਾਫ਼ੀ ਹੱਦ ਤੀਕ ਸ਼ਾਂਤ ਹੋ ਗਿਆ। "ਤਾਂ ਆ, ਇੱਥੇ ਰਤਾ ਸੱਤੇ ਹੋ ਕੇ ਬਹਿ ਜਾਈਏ। ਚੱਲ।" ਕਹਿ ਕੇ ਰਾਣੋ ਨੇ ਉਸ ਦੇ ਨਾਲ ਹੋ ਤੁਰੀ ਤੇ ਫਿਰ ਉਹ ਦੋਵੇਂ ਰਤਾ ਦੁਰਾਡੇ ਕਰਕੇ ਜਿੱਥੇ ਨਾਲੋਂ-ਨਾਲ ਚਾਰ-ਪੰਜ ਦਰਖ਼ਤ ਸਨ, ਬੈਠ ਗਏ। ਮੋਤੀ ਨੂੰ ਉੱਕਾ ਉਮੀਦ ਨਹੀਂ ਸੀ ਕਿ ਉਹ ਇੰਜ ਝੱਟ-ਪੱਟ ਰਾਣੋ ਉਸ ਦਾ ਪ੍ਰਸਤਾਵ ਕਬੂਲ ਕਰ ਲਵੇਗੀ। ਉਸ ਦਾ ਰਹਿੰਦਾ-ਖੂੰਹਦਾ ਗੁੱਸਾ ਵੀ ਟਲ ਗਿਆ। ਮੋਤੀ ਦੀਆਂ ਅੱਖਾਂ ਵਾਰੋ-ਵਾਰੀ ਫਿਰ ਰਹੀਆਂ ਸਨ, ਕਦੀ ਰਾਣੋ ਦੇ ਗੋਡੇ ਮੁੱਢ ਰੱਖੇ ਹੋਏ ਬਸਤੇ ਉੱਤੇ, ਕਦੀ ਉਸ ਦੀਆਂ ਫੈਲੀਆਂ ਹੋਈਆਂ ਅੱਖਾਂ ਉੱਤੇ ਤੇ ਕਦੀ ਉਸ ਦੇ ਗੋਰੇ-ਗੋਰੇ ਹੱਥਾਂ ਉੱਤੇ, ਜਿਸ ਦੀਆਂ ਪਤਲੀਆਂ ਲਚਕੀਲੀਆਂ ਉਂਗਲਾਂ ਦੁਪੱਟੇ ਦੀ ਕੰਨੀ ਨੂੰ ਗ਼ੈਰ-ਇਰਾਦੀ ਤੌਰ 'ਤੇ ਵੱਟ ਚਾੜ੍ਹ ਰਹੀਆਂ ਸਨ। ਉੱਧਰ ਰਾਣੋ ਦੀ ਨਜ਼ਰ ਕੇਵਲ ਇੱਕੋ ਚੀਜ਼ ਉੱਤੇ ਕੇਂਦਰਿਤ ਸੀ, ਬਿਨਾਂ ਸਿਰੀਆਂ ਦੇ ਪੰਛੀ ਉੱਤੇ, ਜਿਹੜੇ ਮੋਤੀ ਨੇ ਸ਼ਾਇਦ ਇਰਾਦੀ ਤੌਰ 'ਤੇ ਹੀ ਉਸ ਦੇ ਐਨ ਸਾਹਮਣੇ ਕਰਕੇ ਰੱਖ ਦਿੱਤੇ ਸਨ। ਥੋੜ੍ਹੀ ਦੇਰ ਤੱਕ ਦਵੱਲੀ ਖ਼ਾਮੋਸ਼ੀ ਛਾਈ ਰਹੀ, ਜਿਵੇਂ ਦੋਵੇਂ ਹੀ ਆਪੋ-ਆਪਣੇ ਥਾਂ ਆਪੋ-ਆਪਣੇ ਵਾਕ-ਤੀਰਾਂ ਦੇ ਭੱਥਿਆਂ ਨੂੰ ਜਾਂਚ ਰਹੇ ਹੋਣ। ਛੇਕੜ ਰਾਣੋ ਨੇ ਇਸ ਖ਼ਾਮੋਸ਼ੀ ਨੂੰ ਤੋੜਨ ਵਿੱਚ ਪਹਿਲ ਕੀਤੀ। "ਹਾਂ ਦੱਸ, ਕੀ ਕਹਿਣਾ ਈ?" "ਪਹਿਲਾਂ ਤੂੰ ਦੱਸ ਲੈ।" "ਨਹੀਂ, ਮੈਂ ਮਗਰੋਂ ਦੱਸਾਂਗੀ।" "ਤਾਂ ਸੁਣ।" "ਹੂੰ। ਤੂੰ ਰਾਣੋ ਬੜੀ, ਬੜੀ ਹੀ ਮਜਾਜਣ ਹੋ ਗਈ ਏਂ। ਆਖ਼ਰ ਕੀ ਵਿਗਾੜਿਆ ਏ ਮੈਂ ਤੇਰਾ ਜੋ?" ਰਾਣੋ ਵਿੱਚੋਂ ਹੀ ਬੋਲ ਪਈ। "ਤੇ ਮੈਂ ਤੇਰਾ ਕੀ ਵਿਗਾੜਿਆ ਏ? ਤੂੰ ਈਓ ਦੱਸ ਖਾਂ ਪਹਿਲਾਂ।" "ਗੁੱਸੇ ਮੈਂ ਹਾਂ ਕਿ ਤੂੰ ਰਾਣੋ? ਸੱਚੋ-ਸੱਚ ਦੱਸੀਂ।" "ਮੈਂ।" "ਇਹੋ ਤਾਂ ਪੁੱਛਣਾ ਚਾਹੁੰਨਾ ਜੋ ਕਿਹੜੀ ਖੁਨਾਮੀ ਕੀਤੀ ਏ ਮੈਂ ਤੇਰੀ? ਮੈਨੂੰ ਜੋ ਪੁੱਛਣ ਡਿਆ ਹੋਇਆ ਏਂ, ਆਪਣੇ ਦਿਲ ਤੋਂ ਕਿਉਂ ਨਹੀਂ ਪੁੱਛ ਲੈਂਦਾ?" "ਮੈਂ ਤਾਂ ਪੁੱਛ ਲਿਆ ਆਪਣੇ ਦਿਲ ਕੋਲੋਂ। ਦਿਲ ਮੇਰਾ ਇਹੋ ਕਹਿੰਦਾ ਏ ਕਿ ਰਾਣੋ ਗੁੱਸੇ ਐ ਮੇਰੇ ਨਾਲ।" "ਗੁੱਸੇ ਨਾ ਹੋਵਾਂਗੀ ਤਾਂ?" ਰਾਣੋ ਇੱਕ ਵਾਰ ਵੀ ਜੋਸ਼ ਵਿੱਚ ਆ ਗਈ। "ਹੋਰ ਬਲਾਈਂ ਬਲਾ ਲਵਾਂਗੀ ਤੇਰੀਆਂ? ਦੱਸ ਨਾ, ਕੀ ਵਿਗਾੜਿਆ ਮੈਂ ਤੇਰਾ ਜੋ ਸ਼ੈਤਾਨ 'ਤੇ ਲੱਕ ਬੰਨ੍ਹ ਲਿਆ ਏ ਮੈਨੂੰ?" ਕਹਿੰਦੀ-ਕਹਿੰਦੀ ਰਾਣੋ ਡੱਡੂ ਲੱਕੀ ਹੋ ਉੱਠੀ। ਮੋਤੀ ਨੂੰ ਸੰਧਿਆ ਕਰਕੇ ਰਾਣੋ ਦੀਆਂ ਅੱਖਾਂ ਵਿਚਲੀ ਤਰਲਤਾ ਭਾਵੇਂ ਦਿਖਾਈ ਨਹੀਂ ਦਿੱਤੀ, ਪਰ ਰਾਣੋ ਦੀ ਖਿਖਿਆਈ ਆਵਾਜ਼ ਨੇ ਹਕੀਕਤ ਤੋਂ ਪਰਦਾ ਚੁੱਕ ਦਿੱਤਾ। ਜ਼ਰਾ ਝਿਪਕ ਕੇ ਉਸ ਪੁੱਛਿਆ, "ਕਦੋਂ ਸਤਾਇਆ ਏ ਮੈਂ ਤੈਨੂੰ? ਸ਼ਰਮ ਤਾਂ ਨਹੀਂ ਆਉਂਦੀ ਹੋਣੀ ਪੁੱਛਦਿਆਂ?" ਰਾਣੋ ਦੇ ਅੰਦਰ ਜਿਵੇਂ ਕੋਈ ਲਾਵਾ ਉੱਬਲ ਰਿਹਾ ਸੀ। ਨਾਲੇ ਚੋਰ, ਨਾਲੇ ਚਤਰ। ਸੁਣ ਕੇ ਚਿਣਗ ਜਿਹੀ ਲੱਗ ਉੱਠੀ ਮੋਤੀ ਦੇ ਦਿਲ ਨੂੰ। ਪਰ ਇੱਟ ਦੇ ਜਵਾਬ ਵਿੱਚ ਪੱਥਰ ਉਹ ਨਹੀਂ ਚੁੱਕ ਸਕਿਆ, ਸ਼ਾਇਦ ਮਾਮਲਾ ਵਿਗੜ ਜਾਣ ਦੇ ਡਰੋਂ। ਜ਼ੋਰ ਲਾ ਕੇ ਆਪਣੇ ਆਪ ਨੂੰ ਸੰਤੁਲਨ ਰੱਖਣ ਦੀ ਕੋਸ਼ਿਸ਼ ਕਰਦਾ ਹੋਇਆ ਬੋਲਿਆ, "ਤੇਰੇ ਤਾਅਨੇ ਸੁਣਨ ਲਈ ਨਹੀਂ ਮੈਂ ਤੈਨੂੰ ਰੋਕਿਆ ਰਾਣੋ, ਜੇ ਹੋਰ ਮੇਰੀਆਂ ਅਸੀਸਾਂ ਲੈਣ ਲਈ। ਕਿਉਂ ਨਾ ਦੇਵਾਂਗੀ ਤੈਨੂੰ ਅਸੀਸਾਂ? ਕਿਹੜਾ ਸੁੱਖ ਦਿੱਤਾ ਈ ਮੈਨੂੰ, ਨਾਲੇ ਆਪਣੀ ਮਾਂ ਨੂੰ, ਨਾਲੇ ਬਸਤੀ ਵਾਲਿਆਂ ਨੂੰ। ਇਹੋ ਤਾਂ ਲੱਛਣ ਹੁੰਦੇ ਨੇ ਸਾਊਆਂ ਦੇ। ਸਾਰਾ ਦਿਨ ਲਫੰਗਿਆਂ ਨਾਲ ਰਲ ਕੇ ਕੁੱਤੇ-ਖਾਣੀ ਕਰਨਾ ਫਿਰਨਾ ਤੇ ਨਾਲੇ ਜਣੇ-ਖਣੇ ਨਾਲ ਸਿੰਗ ਫਸਾਂਦੇ ਰਹਿਣਾ। ਹੁਣ ਤਾਂ ਸੁੱਖ ਨਾਲ ਮਾਂ ਆਪਣੀ ਨੂੰ ਵੀ ਲੱਗ ਪਿਆ ਏ ਸਲਵੱਤਾ ਸਲਾਉਣ। ਭਲਕੇ ਝਾਟਾ ਪੱਟਣ ਤੱਕ ਵੀ ਨੌਬਤ ਆ ਜਾਵੇਗੀ। ਸਰਵਣ ਪੁੱਤ ਜੋ।" ਤੇ ਬੋਲਦੀ-ਬੋਲਦੀ ਰਾਣੋ ਹਕਲਾਉਣ ਲੱਗ ਪਈ, ਜਿਸ ਕਰਕੇ ਗੱਲ ਨੂੰ ਪੂਰਿਆਂ ਨਹੀਂ ਕਰ ਸਕੀ। ਜਾਂ ਸ਼ਾਇਦ ਜਾਣ ਕੇ ਹੀ ਉਸ ਆਪਣੀ ਜ਼ੁਬਾਨ ਨੂੰ ਚੁੱਪ ਕਰਾ ਲਿਆ ਸੀ, ਜੋ ਮਤਾਂ ਗੁੱਸੇ ਦੀ ਹਾਲਤ ਵਿੱਚ ਬਾਹਲਾ ਊਲ-ਜਲੂਲ ਉਸ ਦੇ ਮੂੰਹੋਂ ਨਿਕਲ ਜਾਵੇ। ਇੱਧਰ ਜੇ ਲਾਵਾ ਉੱਬਲ ਰਿਹਾ ਸੀ, ਉੱਧਰ ਬਰੂਦ ਫਟ ਗਿਆ। ਬਰੂਦ ਜਿਸ ਦੇ ਫਟਣ ਨਾਲ ਨਿੱਕੀ ਜਿਹੀ ਚਿਣਗ ਹੀ ਕਾਫ਼ੀ ਹੁੰਦੀ ਹੈ, ਪਰ ਰਾਣੋ ਨੇ ਤਾਂ ਮਨੋਂ ਅੱਗ ਹੀ ਵਰ੍ਹਾਣੀ ਸ਼ੁਰੂ ਕਰ ਦਿੱਤੀ ਸੀ, ਫੇਰ ਕਿਵੇਂ ਨਾ ਉੱਬਲਦਾ ਲਾਵਾ। "ਬਕਵਾਸ ਬੰਦ ਕਰ, ਜਿੱਡਾ ਮੂੰਹ ਓਡੀ ਗੱਲ ਕਰੀਦੀ ਏ। ਆ ਗਈ ਏ ਵੱਡੀ ਗੁਰਾਨੀ ਮੇਰੀ ਅਕਲ ਨਾ ਮੌਤ। ਤੂੰ ਕੌਣ ਹੁੰਨੀ ਏਂ ਮੈਨੂੰ ਨੌਲਣ ਵਾਲੀ? ਜਾਤ ਦੀ ਕੋਹੜ ਕਿਰਲੀ ਤੇ ਸ਼ਤੀਰਾਂ ਨੂੰ ਜੱਫੇ। ਮੂੰਹ ਸੰਭਾਲ ਕੇ ਬੋਲ ਵੇ।" ਲਾਵਾ ਜਵਾਲਾਮੁਖੀ ਦਾ ਰੂਪ ਧਾਰਨ ਕਰ ਗਿਆ। "ਲਵਰ-ਲਵਰ ਨਾ ਕਰ ਬਹੁਤੀ, ਅੱਗ ਖਾਏਂਗਾ, ਅੰਗਾਰ ਹੱਗੇਂਗਾ। ਮਾਰ ਡਕਾਰਾਂ ਜਿਵੇਂ ਤੇਰਾ ਜੀਅ ਕਰੇ। ਅੱਜੋਂ ਬਾਅਦ ਜੇ ਤੇਰੇ ਵੱਲ ਤੱਕ ਵੀ ਜਾਵਾਂ ਤਾਂ ਥੂਹ ਕਰਕੇ ਆਖੀਂ ਮੈਨੂੰ। ਦੱਸਾਂ ਤੈਨੂੰ ਸਵਾਦ ਜ਼ਬਾਨ ਚਲਾਣ ਦਾ? ਹੱਥ ਲਾ ਕੇ ਤਾਂ ਵੇਖ ਜੇ।" ਤੇ ਵਾਕ ਦਾ ਬਾਕੀ ਹਿੱਸਾ ਰਾਣੋ ਦੀਆਂ ਬੁੱਲ੍ਹੀਆਂ ਅੰਦਰ ਹੀ ਖੇਰੂ-ਖੇਰੂ ਹੋ ਕੇ ਰਹਿ ਗਿਆ। ਜਦ ਪੈਂਦੀ ਸਿੱਟੇ ਮੋਤੀ ਨੇ ਉਹੀ ਮੇਰੇ ਉੱਤੇ ਕਬੂਤਰਾਂ ਦਾ ਝੁੰਡ ਚੁੱਕ ਕੇ ਥੱਪ ਕਰਦਿਆਂ ਉਸਦੇ ਮੂੰਹ ਉੱਤੇ ਆ ਮਾਰਿਆ। "ਹਾਏ ਮਾਂ, ਹਾਏ, ਹਾਏ, ਹਾਏ!" ਚਿੱਲਾਂਦੀ ਤੇ ਦੋਹਾਂ ਹੱਥਾਂ ਨਾਲ ਆਪਣੇ ਚਿਹਰੇ ਨੂੰ ਮਲਦੀ ਹੋਈ ਰਾਣੋ ਉੱਠ ਨੱਸੀ। ਬਸਤਾ ਜਿੱਥੇ ਉਸ ਰੱਖਿਆ, ਉੱਥੇ ਹੀ ਪਿਆ ਰਹਿ ਗਿਆ। ਮੋਤੀ ਨੂੰ ਹੋਰ ਸੁਣਾਈ ਦਿੱਤਾ, "ਕੁੱਤਾ ਕਮੀਨਾ, ਜੁਆਨੀ ਟੁੱਟਾ।" ਤੇ ਇਸ ਤੋਂ ਅੱਗੇ ਰਾਣੋ ਜੋ ਕੁਝ ਉਚਾਰਦੀ ਚਲੀ ਗਈ, ਉਸ ਨੂੰ ਮੋਤੀ ਨਹੀਂ ਸੁਣ ਸਕਿਆ, ਸ਼ਾਇਦ ਰਾਣੋ ਦੇ ਦੂਰ ਚਲੀ ਜਾਣ ਕਰਕੇ। ਧੰਨਵਾਦ।